ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਵਲੌਗ ਨਹੀਂ, ਵੀਡੀਓ ਆ। ਇਹ ਨਿਊ ਚੈਨਲ ਤੇ ਆਊਗੀ, ਜਿਹੜਾ ਆਪਣੀ ਮੰਮੀ ਦਾ ਚੈਨਲ ਆਪਾਂ ਸਟਾਰਟ ਕਰ ਰਹੇ ਹਾਂ ਅੱਜ ਫਸਟ ਵੀਡੀਓ। ਚਲੋ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਅਸੀਂ ਬਿਲਕੁਲ ਠੀਕ ਠਾਕ ਹਾਂ, ਤੁਸੀਂ ਵੀ ਠੀਕ ਠਾਕ ਹੀ ਹੋਵੋਗੇ। ਅੱਜ ਮੈਂ ਤੁਹਾਨੂੰ ਇੱਕ ਅੰਡਰਗਰਾਊਂਡ ਲੈਸ ਲੈਸ ਲਾਉਣ ਬਾਰੇ ਦੱਸਦੀ ਹਾਂ ਅਤੇ ਦੇਖਿਓ, ਲੈਸ ਅੰਡਰਗਰਾਊਂਡ ਲੱਗੂਗੀ ਬੜੇ ਸੌਖੇ ਤਰੀਕੇ ਨਾਲ। ਮੇਰੀਆਂ ਭੈਣਾਂ ਨੂੰ ਦੱਸਣ ਲੱਗੀ ਹਾਂ ਲਾਉਣ ਵਾਸਤੇ ਅਤੇ ਅਣਜਾਣ ਤੋਂ ਅਣਜਾਣ ਬੰਦਾ ਵੀ ਲਾ ਸਕਦਾ। ਕਮੀਜ਼ ਲੈ ਲਿਆ ਜੀ, ਸਿਲਾਈ ਕਰ ਚੁੱਕੀ ਹਾਂ ਅਤੇ ਲੈਸ ਆਹ ਲੈ ਲਈ ਆਪਾਂ ਇਸ ਤਰ੍ਹਾਂ ਦੀ, ਇਸ ਤਰ੍ਹਾਂ ਦੀ ਲੈਸ ਲੈ ਲਈ ਆ। ਅਤੇ ਹੁਣ ਮੈਂ ਇਹਨੂੰ ਕਮੀਜ਼ ਦਾ ਆਹ ਚਾਕ ਆ, ਕਮੀਜ਼ ਦਾ ਸਾਈਡ ਸਿਲਾਈ ਵਾਲਾ ਚਾਕ ਆ, ਇਹਨੂੰ ਮੈਂ ਸਾਈਡ ਦੇ ਉੱਪਰ ਸਿੱਧੀ ਸਿੱਧਾ ਪਾਸਾ ਲੈਸ ਦਾ ਰੱਖੂੰਗੀ ਅਤੇ ਪੁੱਠਾ ਪਾਸਾ ਕਮੀਜ਼ ਦਾ ਕਰੂੰਗੀ ਅਤੇ ਇੱਥੋਂ ਸਿਲਾਈ ਧਰ ਕੇ ਲਗਾਉਂਗੀ। ਜੇ ਮੇਰੀਆਂ ਭੈਣਾਂ ਨੂੰ ਵਧੀਆ ਲੱਗਦੀ ਆ ਮੇਰੀ ਇਹ ਅੰਡਰਗਰਾਊਂਡ ਲੈਸ ਸੌਖੇ ਤਰੀਕੇ ਨਾਲ ਲਗਾਉਣ ਦਾ ਤਰੀਕਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ। ਲੈਸ ਤਾਂ ਹੋਰ ਵੀ ਕਈ ਤਰੀਕਿਆਂ ਨਾਲ ਲੱਗਦੀ ਆ, ਪਰ ਸੌਖੇ ਸੌਖੇ ਜਿਹੇ ਤਰੀਕੇ ਨਾਲ ਦੱਸ ਦਿੰਦੀ ਹਾਂ। ਲੈਸ ਤਾਂ ਹੋਰ ਵੀ ਕਈ ਤਰੀਕਿਆਂ ਨਾਲ ਲੱਗਦੀ ਆ, ਪਰ ਮੈਂ ਕਿਹਾ ਚੱਲ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਦੀ ਹਾਂ ਲੈਸ ਲਗਾਉਣਾ। ਅੰਡਰਗਰਾਊਂਡ ਲਗਾ ਸਕਦਾ ਜਿਹੜਾ ਕੋਈ ਅਣਜਾਣ ਤੋਂ ਅਣਜਾਣ ਵੀ। ਹਾਂਜੀ, ਆ ਮੈਂ ਲੈਸ ਆ ਇਸ ਤਰ੍ਹਾਂ ਲਗਾ ਚੁੱਕੀ ਹਾਂ ਚਾਕ 'ਤੇ, ਅਤੇ ਇੱਕ ਚਾਕ 'ਤੇ ਲਾ ਕੇ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਅਤੇ ਇਹਦੀ ਫਿਨਿਸ਼ਿੰਗ ਵੀ ਬਹੁਤ ਵਧੀਆ ਆਊ ਅਤੇ ਬਲ ਵੀ ਨਹੀਂ ਪੈਣਾ। ਜੇ ਆਪਾਂ ਇੱਕ ਹੋਰ ਤਰੀਕਾ ਹੁੰਦਾ, ਉਹ ਨਾ ਥੋੜ੍ਹਾ ਜਿਹਾ ਬਲ ਜੇ ਪੈਣ ਲੱਗ ਜਾਂਦੇ ਆ, ਇੱਥੇ ਬਲ ਜਮਾਂ ਨਹੀਂ ਪੈਂਦਾ, ਪੂਰੀ ਫਿਨਿਸ਼ਿੰਗ ਦੇ ਨਾਲ ਲੱਗਦਾ। ਇਸ ਤਰ੍ਹਾਂ ਲਗਾਉਣੀ ਹੈ ਤਾਂ ਲੈਸ ਆਪਾਂ ਸਿੱਧਾ ਪਾਸਾ ਕਰ ਲਿਆ ਕਮੀਜ਼ ਦਾ, ਇੱਥੇ ਇੱਕ ਟੱਕ ਲਗਾ ਲਿਆ ਅਤੇ ਟੱਕ ਲਗਾਉਣ ਤੋਂ ਬਾਅਦ ਆਪਣਾ ਸੂਈ 'ਚੋਂ ਧਾਗਾ ਨਿਕਲ ਗਿਆ। 'ਚ ਧਾਗਾ ਪਾ ਚੁੱਕੇ ਹਾਂ ਅਤੇ ਨਿਕਲ ਗਿਆ ਸੀਗਾ। ਅਤੇ ਆਪਾਂ ਆਪਣੀ ਇਸ ਤਰ੍ਹਾਂ ਲਗਾਈ ਸੀ ਨਾ, ਆਹ ਲੈਸ ਇਸ ਤਰ੍ਹਾਂ ਲਗਾਈ ਸੀ ਨਾ, ਇਹਨੂੰ ਆਪਾਂ ਕਮੀਜ਼ ਨੂੰ ਸਿੱਧਾ ਕਰਕੇ ਇਹਨੂੰ ਇੱਥੇ ਇੱਕ ਟੱਕ ਲਾਇਆ ਵਿਆ ਅਤੇ ਇਹ ਟੱਕ ਦੇ ਉੱਪਰ ਆਪਾਂ ਇਸ ਤਰ੍ਹਾਂ ਰੱਖ ਲੈਣੀ ਹੈ ਟੱਟੀ ਕਰਕੇ। ਆਹ ਦੇਖੋ ਜੀ, ਮੈਂ ਤਾਂ ਕੋਈ ਨਿਸ਼ਾਨੀ ਨਹੀਂ ਲਾਈ, ਬਸ ਇੱਥੇ ਟੱਕ ਹੀ ਲੱਗਿਆ ਹੋਇਆ। ਮੈਂ ਆਹ ਦੇਖੋ ਜੀ, ਮੈਂ ਇਹ ਲੈਸ ਲਗਾ ਲਈ ਆ, ਮੈਂ ਤੁਹਾਨੂੰ ਦਿਖਾਇਆ ਸੀਗਾ। ਸਿੱਧੀ ਲੈਸ ਆ ਅਤੇ ਪੁੱਠਾ ਕਮੀਜ਼ ਆ, ਚਾਕ ਆ ਇਹ, ਚਾਕਾਂ ਵਾਲੀ ਸਾਈਡ ਸਿਲਾਈ ਆ ਅਤੇ ਚਾਕ ਦੇ ਉੱਪਰ ਐਂ ਮੋੜ ਕੇ ਆਪਾਂ ਇਸ ਤਰ੍ਹਾਂ ਲਗਾ ਲੈਣਾ। ਕੋਈ ਬਲ ਨਹੀਂ ਪੈਂਦਾ, ਪੂਰੇ ਸੌਖੇ ਤਰੀਕੇ ਦੇ ਨਾਲ ਲੱਗਦੀ ਆ, ਪੂਰੀ ਫਿਨਿਸ਼ਿੰਗ ਦੇ ਨਾਲ ਲੱਗਦੀ ਆ ਜੀ। ਤੁਹਾਨੂੰ ਮੈਂ ਲਾ ਕੇ ਸਾਰੀ ਪੂਰੀ ਪ੍ਰੋਪਰ ਦਿਖਾਉਣੀ ਆ। ਕੋਈ ਬਲ ਭੋਰਾ ਵੀ ਨਹੀਂ ਪੈਂਦਾ। ਕਈਆਂ ਦੇ ਬਲ ਬਲ ਪੈ ਜਾਂਦੇ ਨਾ, ਦੂਸਰੇ ਲਾਉਂਦੇ ਆਪਾਂ ਉਵੇਂ, ਇਵੇਂ ਨਹੀਂ ਬਲ ਪੈਂਦਾ ਜਮਾਂ ਹੀ।
ਕੇ ਵੀ ਦਿਖਾ ਦਿੰਦੇ ਹਾਂ। ਆਪਾਂ ਨੀਚੇ ਤੋਂ ਕੱਢ ਕੇ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਲੱਗ ਗਈ ਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਤਰਪਾਈ ਕਰ ਲਾਂਗੇ ਇਸ ਤਰ੍ਹਾਂ। ਦੇਖੋ, ਪੂਰੀ ਫਿਨਿਸ਼ਿੰਗ ਦੇ ਨਾਲ ਲੱਗੀ ਆ। ਤੇ ਚਲੋ ਠੀਕ ਆ, ਜਿਹੜਾ ਇਹ ਲੈਸ ਲਗਾਉਣ ਦਾ ਤਰੀਕਾ ਸੌਖਾ ਤਰੀਕਾ ਜਿਵੇਂ ਤੁਹਾਨੂੰ ਕਿ ਮੈਂ ਸਮਝਾਇਆ, ਦੱਸਿਆ, ਤੇ ਜਿਨ੍ਹਾਂ ਨੂੰ ਇਹ ਵਧੀਆ ਲੱਗਿਆ ਹੋਇਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਕਿੰਨਾ ਕਿੰਨਾ ਨੂੰ ਪਸੰਦ ਆ ਇਹ ਮੇਰਾ ਤਰੀਕਾ ਲਗਾਉਣ ਦਾ। ਤੇ ਅੱਗੇ ਤੋਂ ਅਗਲੀ ਵੀਡੀਓ 'ਚ ਮਿਲਦੇ ਆ। Thank you ਜੀ।
ਤਾਂ ਜੀ ਬਸ ਫਿਰ ਇਹੀ ਸੀ ਅੱਜ ਦੀ ਆਪਣੀ ਨਿਊ ਚੈਨਲ ਦੀ ਸਟਾਰਟਿੰਗ ਵੀਡੀਓ। ਤੇ ਜਸਟ ਮੈਂ ਥੋੜਾ ਜਿਹਾ ਪਤਾ ਲੱਗ ਜੇ ਕਿ ਨਿਊ ਚੈਨਲ, ਇਸ ਕਰਕੇ ਥੋੜੀ ਸਟਾਰਟਿੰਗ ਤੇ ਐਂਡਿੰਗ ਕਰ ਰਿਹਾ ਗਾ। ਅੱਗੇ ਤੋਂ ਮੈਂ ਕੋਈ ਇਸ ਚੈਨਲ ਤੇ ਸਟਾਰਟਿੰਗ ਐਂਡਿੰਗ ਕੁਛ ਨਹੀਂ ਕਰਦਾ। ਤੇ ਕਿੱਦਾਂ ਲੱਗੀ ਤੁਹਾਨੂੰ ਇਹ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਿਊ ਚੈਨਲ ਤੇ ਨਵੇਂ ਅਪਡੇਟ ਦੇ ਨਾਲ ਮਿਲਦੇ ਹਾਂ। Till then, peace out, bye.